ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਤੀਜਾ ਕਬੱਡੀ ਕੱਪ ਹੋਣ ਜਾ ਰਿਹਾ ਜੀ ਸ਼ੱਕਰਪੁਰ ਦੀ ਧਰਤੀ ਦੇ ਉੱਤੇ, ਸ਼ੱਕਰਪੁਰ, ਜ਼ਿਲ੍ਹਾ ਜਲੰਧਰ। ਕਦੋਂ ਹੋਣ ਜਾ ਰਿਹਾ ਜੀ ਇਹ? ਜਨਵਰੀ ਚੌਦਾਂ ਤਰੀਕ ਦੋ ਹਜ਼ਾਰ ਪੱਚੀ ਨੂੰ ਸ਼ੱਕਰਪੁਰ ਦੇ ਵਿੱਚ ਬਹੁਤ ਵੱਡੀਆਂ ਟੀਮਾਂ ਅਤੇ ਵੱਡੇ ਵੱਡੇ ਪਲੇਅਰ ਖੇਡਣਗੇ। ਛੇ ਇੰਟਰਨੈਸ਼ਨਲ ਕਬੱਡੀ ਟੀਮਾਂ ਇਹਦੇ 'ਚ ਭਾਗ ਲੈ ਰਹੀਆਂ ਹਨ ਅਤੇ ਸਿਰੇ ਦੇ ਪਲੇਅਰ ਖੇਡ ਰਹੇ ਹਨ। ਦੇਖਿਓ ਜ਼ਰੂਰ, ਚੌਦਾਂ ਜਨਵਰੀ ਦੋ ਹਜ਼ਾਰ ਪੱਚੀ, ਸ਼ੱਕਰਪੁਰ ਦੀ ਧਰਤੀ, ਜ਼ਿਲ੍ਹਾ ਜਲੰਧਰ ਦੇ ਵਿੱਚ ਹੋਣ ਜਾ ਰਿਹਾ ਜੀ ਇਹ। ਇਹਦੇ ਵਿੱਚ ਨਾਮੀ ਪਲੇਅਰ ਜਿਹੜੇ ਆ, ਇੱਕ ਲੱਖ ਦਾ ਇਨਾਮ ਅਤੇ ਬੈਸਟਾਂ ਨੂੰ ਬੁਲਟ ਦਿੱਤੇ ਜਾਣੇ ਆ ਜੀ, ਲੰਡੀਆਂ ਜੀਪਾਂ ਦਿੱਤੀਆਂ ਜਾਣੀਆਂ ਆ ਜੀ। ਵਧੀਆ ਵਧੀਆ ਪਲੇਅਰ ਇਹਦੇ ਵਿੱਚ ਖੇਡਣਗੇ ਜੀ ਅਤੇ ਚੱਲਦੇ ਮੈਚ ਦੇ ਵਿੱਚ ਟੋਪ ਦੇ ਖਿਡਾਰੀ ਜਿਹੜੇ ਆ ਉਹ ਖੇਡਣਗੇ ਅਤੇ ਇਨਾਮ ਇਹਨਾਂ ਨੂੰ ਦਿੱਤੇ ਜਾਣਗੇ ਜੀ। ਇਹ ਮੈਚ ਚੌਦਾਂ ਜਨਵਰੀ ਸ਼ੱਕਰਪੁਰ, ਜ਼ਿਲ੍ਹਾ ਜਲੰਧਰ ਵਿੱਚ ਚੌਦਾਂ ਜਨਵਰੀ ਨੂੰ ਖੇਡਿਆ ਜਾਵੇਗਾ ਜੀ। ਧੰਨਵਾਦ।